ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਆਹ ਚੱਕੀਆਂ ਜੀ, ਆਹ ਹੈਗਾ ਸਾਲਣਾ, ਆਹ ਵੀ ਚੱਕੀ ਆ, ਆਹ ਕੰਡਾ, ਉਹ ਉੱਤੇ ਬੜਾ ਰੂਲਾ ਲੱਗਿਆ ਹੋਇਆ। ਬਸ ਲਾ ਕੇ ਅਸੀਂ ਦਸ ਦਿਨ ਚਲਾਇਆ। ਆਹ ਦੋ ਇੰਚੀ ਸਾਫਟ ਆ, ਪੁਲੀਆਂ ਨੇ ਸਾਰੀਆਂ ਪੁਲੀਆਂ ਸਾਫਟ ਨੇ। ਚੱਕੀ ਇੱਕ ਆ ਸਟਾਰਟ, ਆਹ ਸਟਾਰਟਰ ਨਾਲ ਨਵਾਂ ਸਟਾਰਟਰ ਲਾਇਆ ਸੀ। ਇੱਕ ਲੱਖ ਸੱਠ ਹਜ਼ਾਰ ਦੀਆਂ ਦੇਣੀਆਂ ਨੇ। ਚਲਾਏ ਹੈ, ਚੱਲਿਆ ਦਸ ਕੁ ਦਿਨ ਚੱਲਿਆ, ਸਾਰੇ ਮ- ਪੱਥਰ ਪੱਥਰ ਨਵੇਂ ਪਏ ਨੇ ਉਹ ਵੀ। ਦਸ ਦਿਨ ਚੱਲੇ ਨੇ, ਵਿੱਚ ਹੀ ਕੰਡਾ, ਵਿੱਚ ਹੀ ਸਾਰਾ ਕੁਝ, ਦਸ ਦਿਨ ਚੱਲੇ ਨੇ ਇਹ। ਘਰ ਦੇ ਪੰਜ ਪੰਜ ਕੁਆਂਟਲ ਮਾਲ ਚੱਕਿਆਂ ਦੇ ਮਸਾਂ ਨਿਕਲਿਆ। ਇੱਕ ਲੱਖ ਸੱਠ ਹਜ਼ਾਰ ਦੀਆਂ ਦੇਣੀਆਂ ਨੇ ਇਹ ਸਾਰਾ ਸਮਾਨ। ਮੋਟਰ ਨਹੀਂ ਹੈਗੀ ਨਾਲ, ਮੋਟਰ ਮੋਟਰ ਹੈ ਨਾਲ। ਮਲੇਰਕੋਟਲਾ ਏਰੀਆ, ਨੰਬਰ ਅਠਾਨਵੇਂ ਸੱਤ ਸੌ ਬਿਆਸੀ ਚੁਤਾਲੀ ਸੱਤ ਸੌ ਛਿਆਸੀ।
ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਨਿਊ ਕੰਡੀਸ਼ਨ, ਏਰੀਆ ਝਬਾਲ ਅੰਮ੍ਰਿਤਸਰ, ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਜ਼ੀਰੋ ਛੱਤੀ ਉਨਾਹਠ ਜ਼ੀਰੋ ਦਸ, ਅਠਾਨਵੇਂ ਜ਼ੀਰੋ ਛੱਤੀ ਉਨਾਹਠ ਜ਼ੀਰੋ ਦਸ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਰਚੇ ਵੱਢਣ ਵਾਲਾ ਰੀਪਰ ਹੈ ਜਿਹੜਾ ਨਿਊ ਕੰਡੀਸ਼ਨ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਿੰਨ ਏਕੜ ਜ਼ਮੀਨ ਚਾਹੀਦੀ ਜੀ ਇਸ ਵੀਰ ਨੂੰ, ਤਿੰਨ ਏਕੜ ਜ਼ਮੀਨ ਲੈਣੀ ਹੈ ਵੀਰ ਨੇ ਪੱਚੀ ਤੋਂ ਤੀਹ ਲੱਖ ਤੱਕ, ਪਟਿਆਲੇ ਏਰੀਏ 'ਚ ਦਸ ਕਿਲੋਮੀਟਰ ਤੱਕ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਜ਼ਮੀਨ ਤਾਂ ਇਹ ਵੀਰ ਦਾ ਨੰਬਰ ਨੋਟ ਕਰ ਲਓ, ਅਠਾਸੀ ਚਾਰ ਸੌ ਚੁਹੱਤਰ ਸਤੱਤਰ ਦੋ ਸੌ ਛੱਤੀ ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਵੀਰ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ। ਐਗਰੀ ਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਅੱਠ ਫੁੱਟਾ, ਰੇਟ ਇੱਕ ਲੱਖ ਤੀਹ ਹਜ਼ਾਰ, ਏਰੀਆ ਤਰਨਤਾਰਨ, ਦੋ ਹਜ਼ਾਰ ਬਾਈ ਮਾਡਲ ਹੈ ਜੀ। ਐਗਰੀ ਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ, ਅੱਠ ਫੁੱਟਾ, ਤਰਨਤਾਰਨ ਏਰੀਆ ਜੀ, ਦੋ ਹਜ਼ਾਰ ਬਾਈ ਮਾਡਲ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਨੜਿਨਵੇਂ ਇੱਕ ਸੌ ਪੰਤਾਲੀ ਤੇਤੀ ਛੇ ਸੌ ਤੇਤੀ ਇਸ ਨੰਬਰ ਤੇ ਫੋਨ ਕਰਕੇ ਸੁਪਰ ਸੀਡਰ ਅੱਠ ਫੁੱਟਾ ਦੋ ਹਜ਼ਾਰ ਬਾਈ ਮਾਡਲ ਇੱਕ ਲੱਖ ਤੀਹ ਹਜ਼ਾਰ ਚ ਖਰੀਦ ਸਕਦੇ ਹੋ। Preet ਸੱਠ ਉਣੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ model, area Abohar, Punjab number, ਤੇਰਾਂ ਸੌ ਘੰਟਾ ਚੱਲੇ ਜੀ, ਰੇਟ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੈ, ਨੰਬਰ ਤੇ ਗੱਲ ਕਰਕੇ ਤੁਸੀਂ ਡੀਲ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਦੋ ਚੌਵੀ ਅੱਠ ਸੌ ਅੱਠ, ਬਾਹਠ ਅੱਠ ਸੌ ਦੋ ਚੌਵੀ ਅੱਠ ਸੌ ਅੱਠ, ਇਸ ਨੰਬਰ ਤੇ ਫੋਨ ਕਰਕੇ Preet ਸੱਠ ਉਣੰਜਾ ਟਰੈਕਟਰ ਤੁਸੀਂ ਚਾਰ ਲੱਖ ਚਾਲੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ।
ਬਲਕਾਰ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਹੈ ਜੀ। ਰੇਟ ਫੋਨ ਤੇ ਦੱਸਣਗੇ। ਏਰੀਆ ਮੁਕਤਸਰ ਸਾਹਿਬ। ਚੁਰਾਨਵੇਂ ਸੱਤ ਸੌ ਛਿਆਸੀ ਸੱਤ ਸੌ ਗਿਆਰਾਂ, ਇਸ ਨੰਬਰ ਤੇ ਫੋਨ ਕਰਕੇ ਬਲਕਾਰ ਕੰਬਾਈਨ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਹਰੇਕ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਜੀ, ਜਾਣਕਾਰੀ ਪੂਰੀ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਸੇਲ ਹੋ ਸਕੇ। ਜਾਣਕਾਰੀ ਪੂਰੀ ਭੇਜਿਆ ਕਰੋ ਜੀ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ, ਦੋ ਚਾਬੀਆਂ, ਏਰੀਆ ਮੋਗਾ, ਕਾਗਜ਼ ਵਗੈਰਾ, ਇੰਜਨ ਗੇਅਰ, ਟਾਇਰਾਂ ਦੀ ਕੰਡੀਸ਼ਨ ਜਮਾਂ ਓਕੇ ਹੈ ਗੱਡੀ ਜੀ। ਛੇ ਲੱਖ ਨੱਬੇ ਹਜ਼ਾਰ ਰੁਪਇਆ ਗੱਡੀ ਦਾ ਰੇਟ ਰੱਖਿਆ ਗਿਆ। ਅਠਾਰਾਂ ਮਾਡਲ ਹੈ ਜੀ, ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਦੋ ਚਾਬੀਆਂ ਨੇ ਜੀ। ਚੁਰਾਨਵੇਂ ਛੇ ਸੌ ਸੈਂਤੀ ਸਤਾਸੀ ਚਾਰ ਸੌ ਚਾਰ ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਸਵਿਫਟ ਡਿਜ਼ਾਇਰ ਗੱਡੀ ਦੋ ਹਜ਼ਾਰ ਅਠਾਰਾਂ ਮਾਡਲ ਛੇ ਲੱਖ ਨੱਬੇ ਹਜ਼ਾਰ ਚ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨੀ ਹੈ ਜੀ ਸਕੋਰਪੀਓ ਗੱਡੀ ਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ। ਮਾਲਕ ਵਿਦੇਸ਼ ਜਾ ਰਿਹਾ ਜੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨੇ ਨੇ। ਟਰੈਕਟਰ ਪਚਾਨਵੇਂ ਮਾਡਲ ਹੈ ਜੀ, ਟਰੈਕਟਰ ਦਾ ਰੇਟ ਇੱਕ ਲੱਖ ਅੜਤਾਲੀ ਹਜ਼ਾਰ ਹੈ ਜੀ। ਗੱਡੀ ਦੋ ਹਜ਼ਾਰ ਚਾਰ ਮਾਡਲ ਹੈ ਜੀ, ਗੱਡੀ ਦਾ ਰੇਟ ਇੱਕ ਲੱਖ ਚਾਲੀ ਹਜ਼ਾਰ, ਏਰੀਆ ਬਟਾਲਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਕੋਰਪੀਓ ਗੱਡੀ ਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵੇਚ ਰਹੇ ਨੇ ਇਹ ਵੀਰ। ਉਨਾਨਵੇਂ ਛੇ ਸੌ ਇਕਿਆਸੀ ਅਠਵੰਜਾ ਪੰਜ ਸੌ ਵੀਹ, ਉਨਾਨਵੇਂ ਛੇ ਸੌ ਇਕਿਆਸੀ ਅਠਵੰਜਾ ਪੰਜ ਸੌ ਵੀਹ, ਇਸ ਨੰਬਰ ਤੇ ਫੋਨ ਕਰਕੇ ਸਕੋਰਪੀਓ ਗੱਡੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਦੋਨੇ ਸੰਦਾਂ ਨੂੰ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਵੀਡੀਓ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਜੀ। ਸਾਰੇ ਸੰਦ ਵਿਕਾਊ ਕਰਤੇ ਜੀ ਇਸ ਵੀਰ ਨੇ। ਡਿਊਜ ਫਾਰਮ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ, ਸੱਤਰ ਪਰਸੈਂਟ ਟਾਇਰ ਨੇ ਜੀ, ਅੱਠ ਫੁੱਟਾ ਰੋਟਾਵੇਟਰ ਸ਼ਕਤੀਮਾਨ ਕੰਪਨੀ ਦਾ, ਸਪਰੇ ਪੰਪ, ਢੋਲ ਪਾਈਪ ਸਮੇਤ ਵਿਕਾਊ ਆ। ਏਰੀਆ ਜੀ ਸਮਰਾਲਾ। ਚੁਰਾਸੀ ਦੋ ਸੌ ਤਿਹੱਤਰ ਅਠੱਤਰ ਪੰਜ ਸੌ ਚੌਂਤੀ, ਦੂਜੇ ਨੰਬਰ ਅਠਾਨਵੇਂ ਸੱਤ ਸੌ ਇਕਹੱਤਰ ਚੌਵੀ ਨੌ ਸੌ ਬਾਈ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਸਾਰੇ ਸੰਦ ਇਸ ਵੀਰ ਦੇ ਖਰੀਦ ਸਕਦੇ ਹੋ ਜੀ। ਦੋ ਨੰਬਰ ਨੇ, ਇੱਕ ਵਾਰੀ ਫੇਰ ਨੋਟ ਕਰ ਲਓ, ਚੁਰਾਸੀ ਦੋ ਸੌ ਤਿਹੱਤਰ ਅਠੱਤਰ ਪੰਜ ਸੌ ਚੌਂਤੀ, ਅਠਾਨਵੇਂ ਸੱਤ ਸੌ ਇਕਹੱਤਰ ਚੌਵੀ ਨੌ ਸੌ ਬਾਈ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਚੈਨਲ ਨੂੰ ਸਪੋਰਟ ਕਰਨ ਦੇ ਲਈ, ਵੀਡੀਓ ਨੂੰ ਸ਼ੇਅਰ ਲਾਈਕ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਆਹ ਆਪਣਾ ਘਰ ਆ ਤੇ ਆਹ ਨਾਲ ਇਹਦੇ ਦੋ ਕਨਾਲਾਂ ਥਾਂ ਦੀਆਂ ਹਰੇ ਚਾਰੇ ਨੂੰ ਆ। ਤੇ ਇਹ ਆਪਣਾ ਘਰ ਹੈਗਾ ਦੋ ਕਨਾਲਾਂ ਦੇ ਵਿੱਚ ਵੀਰੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਨੱਬੇ ਫੁੱਟ ਲੰਮਾ ਬਰਾਂਡਾ ਹੈਗਾ। ਆਹ ਮੋਟਰ ਕੱਢੀ ਹੋਈ ਹੈ ਬਾਹਰ ਘਰੋਂ ਮੱਛੀ ਪਾ ਕੇ ਪੈਪ। ਆਹ ਨੱਬੇ ਫੁੱਟ ਬਰਾਂਡਾ ਹੈਗਾ ਜੀ, ਦੇਖ ਸਕਦੇ ਹੋ।
ਤੇ ਇਹ ਸ਼ੈੱਡ ਬਣਿਆ ਹੋਇਆ ਜੀ ਹਰੇ ਚਾਰੇ ਦੀ ਮਸ਼ੀਨ ਵਾਸਤੇ। ਤੇ ਇਹ ਬਾਥਰੂਮ ਆ ਗਿਆ ਜੀ, ਇਹ ਰਸੋਈ ਆ ਗਈ। ਆਹ ਦੇਖ ਸਕਦੇ ਜੀ, ਇਹ ਰਸੋਈ ਆ ਵੀਰੇ। ਤਿੰਨ ਕਮਰੇ ਨੇ ਜੀ ਤੇ ਇੱਕ ਬੈਠਕ ਆ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।